ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਛੋਟੇ ਬੱਚਿਆਂ ਨੂੰ ਪਿਆਰ। ਇਸ ਕਹਾਣੀ ਦਾ ਨਾਂ ਖਿੜਕੀ ਵਾਲਾ ਦੀਵਾ ਹੈ। ਇੱਕ ਸ਼ਹਿਰ ਵਿੱਚ ਅਮਨ ਨਾਂ ਦਾ ਇੱਕ ਲੜਕਾ ਰਹਿੰਦਾ ਸੀ। ਉਸ ਦਾ ਘਰ ਛੋਟਾ ਸੀ, ਪਰ ਉਸ ਦੀ ਖਿੜਕੀ ਕੋਲ ਹਰ ਸ਼ਾਮ ਇੱਕ ਦੀਵਾ ਜਲਦਾ ਸੀ। ਪੜੋਸੀ ਅਕਸਰ ਹੱਸਦੇ ਸਨ, "ਦੀਵੇ ਨਾਲ ਕੀ ਹੋਣਾ?" ਪਰ ਅਮਨ ਹਰ ਰੋਜ਼ ਉਸ ਦੀਵੇ ਦੇ ਕੋਲ ਬੈਠ ਕੇ ਪੜ੍ਹਦਾ ਸੀ। ਬਿਜਲੀ ਅਕਸਰ ਚਲੀ ਜਾਂਦੀ ਸੀ, ਪਰ ਉਸ ਦੀ ਮਿਹਨਤ ਨਹੀਂ। ਉਸ ਉਹ ਦੀਵਾ ਉਸ ਨੂੰ ਹੌਸਲਾ ਦਿੰਦਾ। ਕਈ ਸਾਲ ਬਾਅਦ ਅਮਨ ਵੱਡਾ ਅਫ਼ਸਰ ਬਣ ਗਿਆ। ਉਸ ਨੇ ਆਪਣੀ ਪਹਿਲੀ ਤਨਖਾਹ ਨਾਲ ਪਿੰਡ ਦੇ ਬੱਚਿਆਂ ਲਈ ਲਾਇਬ੍ਰੇਰੀ ਬਣਵਾਈ। ਉਦਘਾਟਨ ਵਾਲੇ ਦਿਨ ਉਸ ਨੇ ਉਹੀ ਪੁਰਾਣਾ ਦੀਵਾ ਖਿੜਕੀ ਵਿੱਚ ਰੱਖਿਆ। ਲੋਕਾਂ ਨੂੰ ਸਮਝ ਆ ਗਈ, ਛੋਟੀ ਰੋਸ਼ਨੀ ਵੀ ਜੇ ਨੀਅਤ ਸਾਫ਼ ਹੋਵੇ ਤਾਂ ਵੱਡਾ ਰਸਤਾ ਦਿਖਾ ਸਕਦੀ ਹੈ। ਸਾਨੂੰ ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ, ਹੌਸਲਾ ਅਤੇ ਮਿਹਨਤ ਹਰ ਹਨੇਰੇ ਨੂੰ ਹਰਾਉਂਦੇ ਹਨ।
ਤੁਹਾਡੇ ਸਾਰਿਆਂ ਦਾ ਇਹ ਵੀਡੀਓ ਦੇਖਣ ਲਈ ਧੰਨਵਾਦ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਕਰਨਾ ਨਾ ਭੁੱਲਣਾ, ਜੋ ਤਾਂ ਅਸੀਂ ਇੱਦਾਂ ਦੀਆਂ ਚੰਗੀਆਂ ਚੰਗੀਆਂ ਵੀਡੀਓ ਲਿਆ ਸਕੀਏ ਤੇ ਤੁਹਾਨੂੰ ਤੇ ਤੁਹਾਡੇ ਬੱਚਿਆਂ ਨੂੰ ਚੰਗੀ ਸਿੱਖਿਆ ਦੇ ਸਕੀਏ। ਧੰਨਵਾਦ।